ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਰੀਤ ਨਾਂ ਦੀ ਇੱਕ ਕੁੜੀ ਆਪਣੇ ਘਰੇ ਬੈਠੀ ਰੋ ਰਹੀ ਹੈ, ਕਿਉਂਕਿ 2 ਦਿਨਾਂ ਤੋਂ ਉਹਦੇ ਪਤੀ ਦਾ ਕੋਈ ਵੀ ਅਤਾ ਪਤਾ ਨਹੀਂ। ਜਦੋਂ ਉਹ ਗਿਆ ਸੀ ਤਾਂ ਇਹ ਕਹਿ ਕੇ ਗਿਆ ਸੀ ਕਿ ਮੈਂ ਆਪਣੇ ਦੋਸਤਾਂ ਨਾਲ ਪਾਰਟੀ ਕਰਨ ਚੱਲਿਆ ਹਾਂ। ਦੂਜੇ ਦਿਨ ਦੀ ਸ਼ਾਮ ਹੋ ਗਈ, 8 ਵੱਜ ਗਏ। ਉਹ ਸ਼ਹਿਰ ਦੇ ਵਿੱਚ ਰੀਤ ਕਿਸੇ ਨੂੰ ਵੀ ਨਹੀਂ ਜਾਣਦੀ ਸੀ। ਉਸਨੇ ਸੋਚਿਆ, ਹੁਣ ਮੈਂ ਕੀ ਕਰਾਂ, ਕਿਹਨੂੰ ਬੁਲਾਵਾਂ? ਉਹਦੀ ਸਹੇਲੀ ਸੀ, ਉਹਦੇ ਨਾਲ ਕੰਮ ਕਰਦੀ ਸੀ ਰੀਤ ਦੀ ਕੰਪਨੀ 'ਚ। ਉਹ ਇੰਜੀਨੀਅਰਿੰਗ ਕਾਲਜ ਤੋਂ ਆਪਣੀ ਤਿਆਰੀ ਕਰਕੇ, ਸਾਰੀਆਂ ਡਿਗਰੀਆਂ ਕਰਕੇ, ਉਸ ਤੋਂ ਬਾਅਦ ਕਿਸੇ ਪ੍ਰਾਈਵੇਟ ਕੰਪਨੀ 'ਚ ਉਸਦਾ ਪਤੀ ਲੱਗਿਆ ਹੋਇਆ ਸੀ ਅਤੇ ਉਹਦੀ ਸਹੇਲੀ ਵੀ ਲੱਗੀ ਹੋਈ ਸੀ। ਇਸ ਕਰਕੇ ਰੀਤ ਵੀ ਉਸੇ ਕੰਪਨੀ ਵਿੱਚ ਕੰਮ ਕਰਦੀ ਸੀ। ਉਹਦੀ ਸਹੇਲੀ ਦੀ ਡੈਥ ਹੋ ਚੁੱਕੀ ਸੀ, ਉਸ ਦਾ 2 ਕੁ ਮਹੀਨੇ ਦਾ ਬੱਚਾ ਸੀ। ਹੁਣ ਉਸ ਦਾ ਸਹੇਲੀ ਦੇ ਘਰ ਆਉਣਾ ਜਾਣਾ ਘੱਟ ਗਿਆ ਸੀ, ਕਿਉਂਕਿ ਸਹੇਲੀ ਦੇ ਹੁੰਦੇ ਉਹ ਬਹੁਤ ਜ਼ਿਆਦਾ ਆਉਂਦੀ ਜਾਂਦੀ ਸੀ। ਪਰ ਫਿਰ ਵੀ ਉਸ ਨੂੰ ਯਾਦ ਆਉਂਦਾ ਹੈ। ਉਹ ਆਪਣੀ ਸਹੇਲੀ ਦੇ ਘਰ ਵਾਲੇ ਅਰਜਨ ਨੂੰ ਫੋਨ ਕਰਦੀ ਹੈ। ਜਦੋਂ ਉਹਨੇ ਅਰਜਨ ਨੂੰ ਫੋਨ ਕੀਤਾ ਤਾਂ ਉਹ ਅੱਗੋਂ ਉਸਦਾ ਹਾਲ ਚਾਲ ਪੁੱਛਦਾ ਹੈ ਅਤੇ ਕਹਿੰਦਾ ਹੈ, ਰੀਤ, ਤੂੰ ਰੋ ਕਿਉਂ ਰਹੀ ਹੈ? ਕੀ ਗੱਲ ਹੋ ਗਈ? ਉਹ ਕਹਿਣ ਲੱਗੀ ਕਿ ਮੀਤ ਕੱਲ੍ਹ ਤੋਂ ਘਰ ਨਹੀਂ ਆਇਆ। ਅਰਜਨ ਨੇ ਆਪਣੇ ਬੱਚੇ ਨੂੰ ਨਾਲ ਲਿਆ ਅਤੇ ਉੱਥੋਂ ਰੀਤ ਦੇ ਘਰ ਵੱਲ ਆ ਗਿਆ। ਜਦੋਂ ਰੀਤ ਦੇ ਘਰ ਆਇਆ ਤਾਂ ਉਸਨੇ ਰੀਤ ਨੂੰ ਕਿਹਾ ਕਿ ਤੂੰ ਟੈਨਸ਼ਨ ਨਾ ਲੈ, ਮੈਂ ਹੁਣੇ ਹੀ ਮੀਤ ਦਾ ਪਤਾ ਕਰਦਾ ਹਾਂ। ਅਰਜਨ ਰੀਤ ਦੇ ਘਰ ਆਇਆ ਅਤੇ ਉਸਨੇ ਮੀਤ ਦੇ ਸਾਰੇ ਦੋਸਤਾਂ ਨੂੰ ਫੋਨ ਕਰਕੇ ਪੁੱਛਿਆ ਤਾਂ ਉਸਦੇ ਦੋਸਤਾਂ ਨੇ ਕਿਹਾ ਕਿ ਅਸੀਂ ਤਾਂ ਕੋਈ ਪਾਰਟੀ ਕੀਤੀ ਹੀ ਨਹੀਂ। ਇਹ ਸੁਣ ਕੇ ਅਰਜਨ ਨੂੰ ਚਿੰਤਾ ਹੋ ਗਈ। ਉਹ ਸੋਚਣ ਲੱਗਿਆ, ਕਿਤੇ ਕੋਈ ਹਾਦਸਾ ਤਾਂ ਨਹੀਂ ਹੋ ਗਿਆ। ਅਰਜਨ ਦਾ ਇੱਕ ਦੋਸਤ ਪੁਲਿਸ ਵਿੱਚ ਸੀ। ਉਸਨੇ ਆਪਣੇ ਦੋਸਤ ਨਾਲ ਮੀਤ ਬਾਰੇ ਗੱਲ ਕੀਤੀ। ਉਸਨੇ ਹੋਰ ਥਾਣਿਆਂ ਵਿੱਚ ਵੀ ਪਤਾ ਕੀਤਾ, ਪਰ ਕਿਸੇ ਦੀ ਕੋਈ ਲਵਾਰਸ ਲਾਸ਼ ਦਾ ਨਹੀਂ ਪਤਾ ਲੱਗਿਆ। ਨਾ ਹੀ ਕਿਸੇ ਥਾਣੇ ਦੇ ਵਿੱਚ ਕਿਸੇ ਦੇ ਐਕਸੀਡੈਂਟ ਦੀ ਕੋਈ ਰਿਪੋਰਟ ਦਰਜ ਹੋਈ ਸੀ। ਫਿਰ ਅਰਜਨ ਦਾ ਦੋਸਤ ਮੀਤ ਦੀ ਕੰਪਨੀ ਵਿੱਚ ਗਿਆ ਅਤੇ ਉੱਥੋਂ ਪਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਇਹ ਤਾਂ ਵਿਦੇਸ਼ ਚਲਾ ਗਿਆ ਹੈ। ਇਸ ਨੇ ਕਈ ਦਿਨ ਪਹਿਲਾਂ ਕਿਹਾ ਸੀ ਕਿ ਮੈਂ ਹੁਣ ਇੱਥੇ ਨੌਕਰੀ ਨਹੀਂ ਕਰਨੀ, ਮੈਂ ਵਿਦੇਸ਼ ਜਾ ਰਿਹਾ। ਅਰਜਨ ਦੇ ਦੋਸਤ ਪੁਲਿਸ ਵਾਲੇ ਨੇ ਅਰਜਨ ਨੂੰ ਦੱਸਿਆ ਕਿ ਲੱਗਦਾ ਹੈ ਮੀਤ ਆਪਣੇ ਘਰਵਾਲੀ ਨੂੰ ਛੱਡ ਕੇ ਵਿਦੇਸ਼ ਚਲਾ ਗਿਆ ਹੈ।
ਸਾਰਾ ਕੁਝ ਪਤਾ ਲੱਗਣ ਤੋਂ ਬਾਅਦ ਅਰਜਨ ਰੀਤ ਦੇ ਘਰ ਆਇਆ। ਉਹ ਰੀਤ ਨੂੰ ਕਹਿਣ ਲੱਗਿਆ ਕਿ ਤੇਰੇ ਘਰ ਵਾਲਾ ਤੇਰੇ ਨਾਲ ਚਲਾਕੀ ਕਰ ਗਿਆ, ਉਹ ਤਾਂ ਵਿਦੇਸ਼ ਚਲਾ ਗਿਆ ਤੈਨੂੰ ਛੱਡ ਕੇ। ਰੀਤ ਸੋਚਣ ਲੱਗੀ, ਹੁਣ ਮੈਂ ਕਿੱਥੇ ਜਾਵਾਂਗੀ, ਮੇਰੀ ਤਾਂ ਮਾਂ ਵੀ ਮਰ ਗਈ ਹੈ ਅਤੇ ਮੇਰਾ ਕੋਈ ਹੋਰ ਭੈਣ ਭਰਾ ਵੀ ਨਹੀਂ ਹੈ। ਮੈਂ ਇਕੱਲੀ ਇਸ ਸ਼ਹਿਰ ਵਿੱਚ ਕਿਸੇ ਨੂੰ ਨਹੀਂ ਜਾਣਦੀ। ਅਰਜਨ ਕਹਿਣ ਲੱਗਿਆ, ਰੀਤ, ਮੈਂ ਤੈਨੂੰ ਇਸ ਹਾਲ ਵਿੱਚ ਛੱਡ ਕੇ ਨਹੀਂ ਜਾ ਸਕਦਾ। ਤੂੰ ਇਸ ਤਰ੍ਹਾਂ ਕਰ, ਆਪਣਾ ਸਮਾਨ ਬੰਨ੍ਹ ਅਤੇ ਮੇਰੇ ਨਾਲ ਮੇਰੇ ਘਰ ਚੱਲ। ਰੀਤ ਕਹਿਣ ਲੱਗੀ, ਅਰਜਨ, ਲੋਕ ਕੀ ਕਹਿਣਗੇ ਕਿ ਸਹੇਲੀ ਦੇ ਘਰ ਵਾਲੇ ਦੇ ਕੋਲ ਰਹਿ ਰਹੀ ਹੈ, ਜਦੋਂ ਕਿ ਮੇਰੀ ਸਹੇਲੀ ਜਿੰਦਾ ਨਹੀਂ ਹੈ। ਅਰਜਨ ਕਹਿਣ ਲੱਗਿਆ, ਰੀਤ, ਮੈਨੂੰ ਕਿਸੇ ਦੀਆਂ ਗੱਲਾਂ ਦੀ ਕੋਈ ਵੀ ਪਰਵਾਹ ਨਹੀਂ। ਮੈਂ ਇਨਸਾਨੀਅਤ ਦੇ ਨਾਤੇ ਤੈਨੂੰ ਆਪਣੇ ਘਰ ਵਿੱਚ ਰੱਖ ਰਿਹਾ ਹਾਂ। ਲੋਕਾਂ ਦਾ ਕੀ ਹੈ, ਲੋਕ ਤਾਂ ਭਕਾਈ ਮਾਰਦੇ ਹੀ ਰਹਿਣਗੇ। ਅਰਜਨ ਦੇ ਕਹਿਣ 'ਤੇ ਰੀਤ ਨੇ ਆਪਣਾ ਸਮਾਨ ਬੰਨ੍ਹਿਆ ਅਤੇ ਆਪਣੇ ਘਰ ਨੂੰ ਤਾਲਾ ਲਾ ਕੇ ਪਿੱਛੇ ਮੁੜ ਕੇ ਵੇਖਣ ਲੱਗੀ ਤਾਂ ਉਸਨੂੰ ਉਹ ਪੁਰਾਣੀਆਂ ਸਾਰੀਆਂ ਗੱਲਾਂ ਯਾਦ ਆਈਆਂ ਕਿ ਕਿਸ ਤਰ੍ਹਾਂ ਉਹ ਮੀਤ ਨਾਲ ਕਾਲਜ ਵਿੱਚ ਪੜ੍ਹਦੀ ਸੀ, ਫਿਰ ਉਹਨਾਂ ਦੀ ਦੋਸਤੀ ਹੋ ਗਈ। ਇਹ ਦੋਸਤੀ ਕਦੋਂ ਪਿਆਰ ਵਿੱਚ ਬਦਲ ਗਈ, ਪਤਾ ਹੀ ਨਾ ਲੱਗਿਆ। ਰੀਤ ਦੇ ਡੈਡੀ ਦੀ ਡੈਥ ਕਈ ਸਾਲ ਪਹਿਲਾਂ ਹੋ ਚੁੱਕੀ ਸੀ। ਮੀਤ ਉਸਦੀ ਮੰਮੀ ਅਤੇ ਰੀਤ ਨਾਲ ਆ ਕੇ ਉਹਨਾਂ ਦੇ ਘਰ ਰਹਿਣ ਲੱਗ ਪਿਆ ਸੀ। ਰੀਤ ਦੀ ਮੰਮੀ ਨੇ ਕਿਹਾ ਕਿ ਇਸ ਤਰ੍ਹਾਂ ਇਕੱਠੇ ਰਹਿਣ ਨਾਲ ਦੁਨੀਆਂ ਵਿੱਚ ਬਦਨਾਮੀ ਹੋਵੇਗੀ, ਇਸ ਲਈ ਬੱਚਿਓ, ਤੁਸੀਂ ਹੁਣ ਵਿਆਹ ਕਰਵਾ ਲਓ। ਰੀਤ ਅਤੇ ਮੀਤ ਦਾ ਵਿਆਹ ਹੋ ਗਿਆ। ਇਸ ਤਰ੍ਹਾਂ ਦਿਨ ਲੰਘਦੇ ਗਏ। ਹੁਣ ਰੀਤ ਅਤੇ ਮੀਤ ਦੇ ਵਿਆਹ ਨੂੰ 3 ਸਾਲ ਹੋ ਚੁੱਕੇ ਸੀ। ਮੀਤ ਹਰ ਰੋਜ਼ ਕਹਿੰਦਾ ਕਿ ਰੀਤ, ਤੇਰੇ ਬੱਚਾ ਨਹੀਂ ਹੈ। ਹੁਣ ਉਹਦੇ ਬੱਚਾ ਹੋਣ ਵਾਲਾ ਸੀ ਤਾਂ ਉਹ ਉਹਨੂੰ ਛੱਡ ਕੇ ਚਲਿਆ ਗਿਆ। ਉਹ ਇਸ ਤਰ੍ਹਾਂ ਦੀਆਂ ਸੋਚਾਂ ਵਿੱਚ ਗਵਾਚੀ ਹੋਈ ਸੀ, ਉਦੋਂ ਹੀ ਅਰਜਨ ਨੇ ਗੱਡੀ ਦਾ ਹਾਰਨ ਵਜਾਇਆ ਤਾਂ ਉਸਦੀ ਸੋਚਾਂ ਦੀ ਲੜੀ ਟੁੱਟ ਗਈ ਅਤੇ ਰੀਤ ਅਰਜਨ ਦੀ ਗੱਡੀ ਵਿੱਚ ਆ ਕੇ ਬੈਠ ਗਈ। ਜਦੋਂ ਰੀਤ ਅਰਜਨ ਦੇ ਘਰ ਆਈ ਤਾਂ ਉਹ ਅਰਜਨ ਨੂੰ ਕਹਿਣ ਲੱਗੀ ਕਿ ਤੇਰੇ ਬੱਚੇ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਉਸਦੀ ਮਾਂ ਕੌਣ ਹੈ, ਇਸ ਲਈ ਮੈਂ ਇਨਸਾਨੀਅਤ ਦੇ ਨਾਤੇ ਤੇਰੇ ਨਾਲ ਰਹਾਂਗੀ, ਪਰ ਮੈਂ ਤੇਰੇ ਬੱਚੇ ਦੀ ਮਾਂ ਬਣ ਕੇ ਇਸ ਨੂੰ ਪਾਲਾਂਗੀ।
ਰੀਤ ਦੀ ਇਹ ਗੱਲ ਅਰਜਨ ਨੂੰ ਬਹੁਤ ਵਧੀਆ ਲੱਗੀ, ਪਰ ਰੀਤ ਨੇ ਅਰਜਨ ਦੇ ਪੁੱਤਰ ਨੂੰ ਆਪਣਾ ਬੇਟਾ ਮੰਨ ਲਿਆ। ਇਸ ਤਰ੍ਹਾਂ ਰੀਤ ਅਰਜਨ ਦੇ ਘਰ ਵਿੱਚ ਰਹਿਣ ਲੱਗੀ ਅਤੇ ਉਸ ਦੇ ਬੱਚੇ ਨੂੰ ਪਾਲਣ ਲੱਗੀ। ਅਰਜਨ ਦੇ ਘਰ ਵਿੱਚ ਕੰਮ ਵਾਲੀ ਪਹਿਲਾਂ ਤੋਂ ਹੀ ਲੱਗੀ ਹੋਈ ਸੀ। ਇਸ ਤਰ੍ਹਾਂ 2 ਮਹੀਨੇ ਲੰਘ ਗਏ। ਇੱਕ ਦਿਨ ਅਰਜਨ ਨੇ ਰੀਤ ਨੂੰ ਕਿਹਾ, "ਰੀਤ, ਤੂੰ ਦਫ਼ਤਰ ਤੋਂ ਛੁੱਟੀਆਂ ਲੈ ਲੈ।" ਰੀਤ ਕਹਿਣ ਲੱਗੀ, "ਜੇਕਰ ਮੈਂ ਛੁੱਟੀਆਂ ਲੈ ਲਵਾਂਗੀ ਤਾਂ ਮੇਰੇ ਅਤੇ ਮੇਰੇ ਬੱਚੇ ਦੇ ਪਾਲਣ ਪੋਸ਼ਣ ਦਾ ਭਾਰ ਤੇਰੇ ਮੋਢਿਆਂ 'ਤੇ ਆ ਜਾਵੇਗਾ।" ਅਰਜਨ ਕਹਿਣ ਲੱਗਿਆ, "ਕੋਈ ਗੱਲ ਨਹੀਂ।" ਅਰਜਨ ਦੀ ਗੱਲ ਮੰਨ ਕੇ ਰੀਤ ਨੇ ਦਫ਼ਤਰ ਵਿੱਚੋਂ ਛੁੱਟੀਆਂ ਲੈ ਲਈਆਂ। ਇਸ ਤਰ੍ਹਾਂ ਕੁਝ ਦਿਨ ਹੋਰ ਲੰਘੇ। ਇੱਕ ਦਿਨ ਰੀਤ ਬੈਠੀ ਚਾਹ ਪੀ ਰਹੀ ਸੀ। ਉਸ ਦੇ ਫੋਨ 'ਤੇ ਮੀਤ ਦਾ ਫੋਨ ਆਇਆ। ਮੀਤ ਦਾ ਨਾਂ ਵੇਖ ਕੇ ਉਸ ਦੇ ਹੱਥੋਂ ਫੋਨ ਛੁੱਟ ਗਿਆ ਤੇ ਥੱਲੇ ਡਿੱਗ ਪਿਆ। ਅਰਜਨ ਨੇ ਆ ਕੇ ਫੋਨ ਚੁੱਕਿਆ। ਅੱਗੋਂ ਮੀਤ ਕਹਿਣ ਲੱਗਿਆ ਕਿ ਰੀਤ ਨਾਲ ਗੱਲ ਕਰਨੀ ਹੈ। ਰੀਤ ਨੇ ਕਿਹਾ, "ਅਰਜਨ, ਮੀਤ ਨੂੰ ਕਹਿ ਦੇ ਮੈਂ ਇਸ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ।" ਮੀਤ ਨੇ ਅਰਜਨ ਨੂੰ ਪੁੱਛਿਆ ਕਿ ਰੀਤ ਕਿਵੇਂ ਹੈ, ਮੇਰਾ ਬੱਚਾ ਕਿਵੇਂ ਹੈ? ਅਰਜਨ ਨੇ ਦੱਸਿਆ ਕਿ ਬੱਚਾ ਹਾਲੇ ਇਸ ਦੁਨੀਆ ਵਿੱਚ ਨਹੀਂ ਆਇਆ। ਮੀਤ ਕਹਿੰਦਾ ਹੈ ਕਿ ਰੀਤ ਨੂੰ ਦੱਸ ਦੇਈਂ ਮੈਂ ਵਾਪਸ ਆ ਰਿਹਾ ਹਾਂ। ਅਰਜਨ ਨੇ ਕਿਹਾ, "ਠੀਕ ਹੈ, ਆ ਜਾ।" ਜਦੋਂ ਮੀਤ ਵਾਪਸ ਆਇਆ ਤਾਂ ਉਹ ਸਿੱਧਾ ਅਰਜਨ ਦੇ ਘਰ ਆ ਗਿਆ। ਰੀਤ ਨੇ ਕਿਹਾ, "ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਜਿੱਥੋਂ ਆਇਆ ਹੈ ਉੱਥੇ ਹੀ ਚਲਾ ਜਾ। ਤੂੰ ਮੈਨੂੰ ਬਿਨਾਂ ਦੱਸੇ ਛੱਡ ਕੇ ਵਿਦੇਸ਼ ਚਲਾ ਗਿਆ ਸੀ, ਹੁਣ ਵਾਪਸ ਕੀ ਕਰਨ ਆਇਆ ਹੈ?" ਮੀਤ ਨਾਲ ਇਸ ਤਰ੍ਹਾਂ ਗੱਲਾਂ ਕਰਦੇ-ਕਰਦੇ ਰੀਤ ਦੀ ਸਿਹਤ ਖਰਾਬ ਹੋ ਗਈ। ਉਸ ਦਾ BP ਵਧਣ ਲੱਗਿਆ। ਇਹ ਵੇਖ ਕੇ ਅਰਜਨ ਉਸ ਨੂੰ ਹਸਪਤਾਲ ਲੈ ਗਿਆ। ਜਦੋਂ ਡਾਕਟਰ ਨੇ ਚੈੱਕਅਪ ਕੀਤਾ ਤਾਂ ਉਸ ਨੇ ਕਿਹਾ ਕਿ ਇਸ ਦਾ ਕੇਸ ਕਰਨਾ ਪਵੇਗਾ। ਉਹਨਾਂ ਨੇ ਫਟਾਫਟ ਰੀਤ ਦਾ ਆਪਰੇਸ਼ਨ ਕੀਤਾ। ਰੀਤ ਨੇ ਬਹੁਤ ਸੋਹਣੀ ਕੁੜੀ ਨੂੰ ਜਨਮ ਦਿੱਤਾ। ਅਰਜਨ ਨੇ ਕਿਹਾ, "ਰੀਤ, ਤੇਰੀ ਕੁੜੀ ਬਹੁਤ ਸੋਹਣੀ ਹੈ। ਜੇਕਰ ਤੇਰੀ ਇਜਾਜ਼ਤ ਹੋਵੇ ਤਾਂ ਮੈਂ ਇਸ ਦਾ ਨਾਂ ਆਪਣੇ ਘਰਵਾਲੀ ਦੇ ਨਾਂ 'ਤੇ ਰੱਖਣਾ ਚਾਹੁੰਦਾ ਹਾਂ। ਜਿਸ ਤਰ੍ਹਾਂ ਤੂੰ ਇਨਸਾਨੀਅਤ ਦੇ ਨਾਤੇ ਮੇਰੇ ਪੁੱਤਰ ਦੀ ਮਾਂ ਬਣੀ ਹੈ, ਮੈਂ ਤੇਰੀ ਧੀ ਦਾ ਪਿਓ ਬਣਾਂਗਾ, ਪਰ ਸਾਡਾ ਆਪਸ ਵਿੱਚ ਸਿਰਫ਼ ਇਨਸਾਨੀਅਤ ਦਾ ਰਿਸ਼ਤਾ ਹੀ ਰਹੇਗਾ।"
ਮੀਤ ਨੇ ਰੀਤ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਸਨੇ ਕਿਹਾ ਕਿ ਤੂੰ ਜਿੱਥੋਂ ਆਇਆ ਹੈ ਉੱਥੇ ਹੀ ਚਲਾ ਜਾ। ਮੀਤ ਨੇ ਕਿਹਾ, ਹੁਣ ਮੇਰੇ ਕੋਲ ਕੁਝ ਵੀ ਨਹੀਂ ਹੈ। ਮੈਂ ਜਿਸ ਲੜਕੀ ਨਾਲ ਵਿਦੇਸ਼ ਗਿਆ ਸੀ, ਉਸਨੇ ਮੇਰੇ ਸਾਰੇ ਪੈਸੇ ਖੋਹ ਲਏ ਹਨ ਅਤੇ ਮੈਨੂੰ ਵਾਪਸ ਭੇਜ ਦਿੱਤਾ ਹੈ। ਮੀਤ ਕਹਿਣ ਲੱਗਿਆ, ਰੀਤ, ਅਸਲ ਵਿੱਚ ਮੈਂ ਨਹੀਂ ਚਾਹੁੰਦਾ ਸੀ ਕਿ ਤੇਰੇ ਬੱਚਾ ਹੋਵੇ। ਜਦੋਂ ਮੈਨੂੰ ਪਤਾ ਲੱਗਿਆ ਕਿ ਤੂੰ ਪ੍ਰੈਗਨੈਂਟ ਹੈ ਤਾਂ ਮੈਂ ਤੈਨੂੰ ਛੱਡ ਕੇ ਉਸ ਕੁੜੀ ਨਾਲ ਚਲਿਆ। ਪਰੰਤੂ ਰੀਤ ਨੇ ਮੀਤ ਨਾਲ ਰਹਿਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਰੀਤ ਹੁਣ ਦੋਵਾਂ ਬੱਚਿਆਂ ਨੂੰ ਮਾਂ ਬਣ ਕੇ ਪਾਲ ਰਹੀ ਹੈ। ਅਰਜਨ ਵੀ ਰੀਤ ਦੀ ਕੁੜੀ ਨੂੰ ਪਿਤਾ ਦਾ ਪਿਆਰ ਦਿੰਦਾ ਹੈ। ਇਸ ਤਰ੍ਹਾਂ ਉਹ ਰਾਜ਼ੀ ਖੁਸ਼ੀ ਜ਼ਿੰਦਗੀ ਜਿਉਂ ਰਹੇ ਹਨ। ਉਹ ਦੋਵੇਂ ਇੱਕ ਦੂਜੇ ਦਾ ਦੁੱਖ ਸੁੱਖ ਸੁਣਦੇ ਹਨ। ਅਰਜਨ ਨੇ ਰੀਤ ਦਾ ਕੋਈ ਵੀ ਰਿਸ਼ਤਾ ਨਾ ਹੁੰਦੇ ਹੋਏ ਬਹੁਤ ਸਾਥ ਦਿੱਤਾ। ਉਸਨੇ ਸਿਰਫ ਇਨਸਾਨੀਅਤ ਦਾ ਰਿਸ਼ਤਾ ਨਿਭਾਇਆ, ਪਰ ਮੀਤ ਜੋ ਉਸਨੂੰ ਅੱਧ ਵਿਚਾਲੇ ਛੱਡ ਕੇ ਚਲਾ ਗਿਆ, ਉਹ ਹੁਣ ਨਾ ਘਰ ਦਾ ਰਿਹਾ ਤੇ ਨਾ ਹੀ ਘਾਟ ਦਾ। ਰੀਤ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਜਿਉਂ ਰਹੀ ਹੈ। ਪਰਮਾਤਮਾ ਦੀ ਕਿਰਪਾ ਨਾਲ ਉਸ ਨੂੰ ਅਰਜਨ ਵਰਗਾ ਦੋਸਤ ਮਿਲਿਆ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ? ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਰੱਖਣਾ। ਮਿਲਾਂਗੇ ਆਪਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ। ਰੱਬ ਰਾਖਾ।